ਅੰਮ੍ਰਿਤਸਰ ਤੋਂ ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਪੀਏ ਮੁਖਤਿਆਰ ਸਿੰਘ ਤੇ ਗੰਭੀਰ ਦੋਸ਼ ਲਗਾਏ ਨੇ। ਔਜਲਾ ਦਾ ਕਹਿਣਾ ਹੈ ਕਿ ਮੁਖਤਿਆਰ ਸਿੰਘ ਨੇ ਪਿੰਡ ਬੱਲੜਵਾਲ 'ਚ ਰਾਵੀ ਤੋਂ ਆਉਂਦੀ ਨਹਿਰ ਨੂੰ ਜੇਸੀਬੀ ਮਸ਼ੀਨ ਨਾਲ ਤੋੜ ਦਿੱਤਾ ਤੇ ਆਪਣੇ ਖੇਤ ਨੂੰ ਹੜ੍ਹ ਦੇ ਪਾਣੀ ਤੋਂ ਬਚਾਉਣ ਲਈ ਉਸਨੇ ਇਹ ਕਦਮ ਚੁੱਕਿਆ ਤੇ ਬਾਕੀਆਂ ਦਾ ਨੁਕਸਾਨ ਕਰ ਦਿੱਤਾ।
ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਧਾਰੀਵਾਲ ਆ, ਉਹਨਾਂ ਦਾ ਜਿਹੜਾ ਪੀਏ ਮੁਖਤਿਆਰ ਸਿੰਘ ਹੈ, ਉਹਦਾ ਇਹ ਪਿੰਡ ਹੈ। ਦੇਖੋ ਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ ਆ ਤੋੜੀ ਆ ਪੋਕਲੇਨ ਦੇ ਨਾਲ, ਜੇਸੀਬੀ ਦੇ ਨਾਲ। ਲੋਕ ਢਾਉਂਦੇ ਰਹੇ ਆ, ਰਾਤ ਲੜਾਈ ਹੋ ਚੱਲੀ, ਗੋਲੀ ਚੱਲ ਚੱਲੀ ਸੀ ਲੋਕਾਂ ਦੀ, ਕਿਉਂਕਿ ਦੇਖੋ ਕੁਦਰਤੀ ਆਫਤ ਆ, ਕੁਦਰਤੀ ਟੁੱਟ ਜੇ ਹੋਰ ਗੱਲ ਆ, ਪਰ ਜੇਸੀਬੀ ਨਾਲ ਇਹ ਚੱਲਦੀ ਨਹਿਰ ਦੇ ਨਾਲੇ ਇਲਾਕਾ ਇਲਾਕੇ ਨੂੰ ਵੰਡਤਾ, ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ। ਇਹਦੇ ਤੇ ਤੁਰੰਤ ਕਾਰਵਾਈ ਕਰੋ, ਇਹਦੇ ਤੇ ਪਰਚਾ ਕਰੋ ਐਫ ਆਈ ਆਰ ਦਾ, ਜਿਹੜਾ ਪੀਏ ਹੈ ਧਾਰੀਵਾਲ ਸਾਹਿਬ ਦਾ।
ਸਰ, ਅਸੀਂ ਇੱਥੇ ਆਏ ਹਾਂ, ਇਹ ਕਹੀਆਂ ਨਾਲ ਪੁੱਟਣ ਦੇ ਹਨ, ਕਹੀਆਂ ਨਾਲ ਪੁੱਟਣ ਦੇ। ਜਦੋਂ ਇਹਨਾਂ ਇਹਨਾਂ ਨੂੰ ਰੋਕਿਆ, ਅਸੀਂ ਰੋਕਿਆ ਇਹਨਾਂ ਨੂੰ, ਇਹ ਰੁਕੇ ਨਹੀਂ ਗੇ, ਰੁਕੇ ਨਹੀਂ ਗੇ। ਇਹਨਾਂ ਨੇ ਇਹਨਾਂ ਨੂੰ ਡੱਕਿਆ, ਫਿਰ ਇਹ ਸਾਡੇ ਨਾਲ ਤਾਂ ਠਾਂ ਹੋਏ। ਅਸੀਂ ਮੋਬਾਈਲ ਜੇਬ ਚੋਂ ਕੱਢਣ ਲੱਗੇ, ਇਹ ਕਹਿੰਦੇ ਮੋਬਾਈਲ ਜੇਬ 'ਚ ਪਾ ਲਓ, ਨਹੀਂ ਤੇ ਤੁਹਾਡੇ ਅਸੀਂ ਮੋਬਾਈਲ ਖੋਹ ਲੈਣੇ ਆ।
ਨਹਿਰ ਪੂਰੀ ਪਿੱਛੋਂ ਭਰੀ ਆਉਂਦੀ ਆ, ਇਹ ਪੂਰੀ ਨਹਿਰ ਜਿਹੜੀ ਆ ਲਾਗੇ ਨੇ ਵੀਹ ਪਿੰਡ ਡੁੱਬਣੇ ਆ ਤੁਹਾਡੇ ਹੁਣ। ਇਹਦੇ ਤੇ ਕਿਤੇ ਪਰਚਾ ਕਰੋ, ਤੁਰੰਤ ਪ੍ਰਸ਼ਾਸਨ ਹਰਕਤ ਚ ਆਵੇ।